ਤੁਸੀਂ ਵੇਖ ਰਹੇ ਹੋ ਜੀ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਕੈਂਸਰ ਪੀੜਤ ਹਿਨਾ ਖਾਨ ਨੇ ਕਿਹਾ, ਕੁਝ ਵੀ ਹੋ ਸਕਦਾ ਹੈ, ਮੌਤ ਨੂੰ ਲੈ ਕੇ ਲਿਖੀ ਇਹ ਪੋਸਟ। ਮਸ਼ਹੂਰ ਅਦਾਕਾਰਾ ਹਿਨਾ ਖਾਨ ਰਮਜ਼ਾਨ ਨੂੰ ਲੈ ਕੇ ਬਹੁਤ ਹੀ ਐਕਸਾਈਟਡ ਦਿਖਾਈ ਦੇ ਰਹੀ ਹੈ। ਉਹ ਕਦੇ ਆਪਣੇ ਪ੍ਰਸ਼ੰਸਕਾਂ ਨੂੰ ਵਧਾਈ ਦੇ ਰਹੀ ਹੈ, ਕਦੇ ਆਪਣੀ ਸਹਿਰੀ ਅਤੇ ਇਫਤਾਰੀ ਦੀ ਝਲਕ ਦਿਖਾ ਰਹੀ ਹੈ। ਹਿਨਾ ਖਾਨ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਤੋਂ ਕਈ ਪੋਸਟਾਂ ਸਾਂਝੀਆਂ ਕੀਤੀਆਂ। ਅਦਾਕਾਰਾ ਸੂਟ ਪਹਿਨ ਕੇ ਸੱਜ ਕੇ ਪੋਜ਼ ਦੇ ਰਹੀ ਹੈ। ਉਸਨੇ ਆਪਣੀ ਮਾਂ ਦੇ ਨਾਲ ਰਮਜ਼ਾਨ ਦੀਆਂ ਕੀ ਕੀ ਤਿਆਰੀਆਂ ਕੀਤੀਆਂ ਹਨ, ਹਿਨਾ ਖਾਨ ਨੇ ਸਭ ਕੁਝ ਵਿਖਾਇਆ ਵੀ ਹੈ। ਹਾਲਾਂਕਿ ਹੁਣ ਉਸਦੀ ਇੱਕ ਪੋਸਟ ਪ੍ਰਸ਼ੰਸਕਾਂ ਦਾ ਧਿਆਨ ਆਪਣੇ ਵੱਲ ਖਿੱਚ ਰਹੀ ਹੈ। ਹਿਨਾ ਖਾਨ ਹੁਣ ਰਮਜ਼ਾਨ ਦੇ ਮਹੀਨੇ 'ਚ ਬਿਮਾਰੀ ਅਤੇ ਮੌਤ ਬਾਰੇ ਗੱਲ ਕਰਦੀ ਦਿਖਾਈ ਦੇ ਰਹੀ ਹੈ। ਅਦਾਕਾਰਾ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਇੱਕ ਪੋਸਟ ਸਾਂਝੀ ਕਰਕੇ ਪ੍ਰਸ਼ੰਸਕਾਂ ਨੂੰ ਬਹੁਤ ਕੁਝ ਕਿਹਾ। ਹਿਨਾ ਕਹਿੰਦੀ ਹੈ ਕਿ ਪਲਕ ਝਪਕਦੇ ਹੀ ਕੁਝ ਵੀ ਹੋ ਸਕਦਾ ਹੈ। ਹੁਣ ਪ੍ਰਸ਼ੰਸਕ ਇਸ ਪੋਸਟ ਨੂੰ ਵੇਖ ਕੇ ਹੈਰਾਨ ਹੋ ਸਕਦੇ ਨੇ। ਤਾਂ ਆਓ ਜਾਣਦੇ ਹਾਂ ਕਿ ਹਿਨਾ ਨੇ ਕੀ ਕਿਹਾ ਤੇ ਇਸ ਪੋਸਟ ਦਾ ਕੀ ਅਰਥ ਹੈ। ਹਿਨਾ ਖਾਨ ਨੇ ਆਪਣੀ ਇੰਸਟਾ ਸਟੋਰੀ ਤੇ ਲਿਖਿਆ ਕਿ ਇੱਕ ਵਾਰ ਜਦੋਂ ਤੁਸੀਂ ਸਮਝ ਜਾਂਦੇ ਹੋ ਕਿ ਕੁਝ ਵੀ ਹੋ ਸਕਦਾ ਹੈ, ਬਿਮਾਰੀ, ਮੌਤ, ਨੌਕਰੀ ਖੁੱਸਣਾ, ਸ਼ਾਬਦਿਕ ਤੌਰ ਤੇ ਪਲਕ ਝਪਕਦੇ ਹੀ ਕੁਝ ਵੀ ਹੋ ਸਕਦਾ ਹੈ, ਤੁਸੀਂ ਬਹੁਤ ਨਿਮਰ ਹੋ ਜਾਂਦੇ ਹੋ, ਪਾਸਾ ਬਦਲ ਜਾਂਦਾ ਹੈ ਅਤੇ ਇਸ ਤਰ੍ਹਾਂ ਜ਼ਿੰਦਗੀ ਪਾਗਲ ਹੋ ਜਾਂਦੀ ਹੈ। ਹਮੇਸ਼ਾ ਪ੍ਰਾਰਥਨਾ ਕਰੋ, ਨਿਮਰ ਬਣੋ ਤੇ ਸ਼ੁਕਰਗੁਜ਼ਾਰ ਬਣੋ। ਨਿਮਰ ਬਣੋ, ਪਲਕ ਝਪਕਦੇ ਹੀ ਕੁਝ ਵੀ ਹੋ ਸਕਦਾ ਹੈ। ਅੱਲਾ ਰਹਿਮ ਕਰੇ। ਹੁਣ ਹਿਨਾ ਖਾਨ ਦੀ ਪੋਸਟ ਵਾਇਰਲ ਹੋ ਰਹੀ ਹੈ। ਇਹ ਅਦਾਕਾਰ ਲੋਕਾਂ ਨੂੰ ਜ਼ਿੰਦਗੀ ਦਾ ਸੱਚ ਦੱਸ ਰਹੀ ਹੈ ਕਿ ਇੱਕ ਪਲ ਵਿੱਚ ਕੁਝ ਵੀ ਹੋ ਸਕਦਾ ਹੈ। ਇਹ ਜ਼ਰੂਰੀ ਨਹੀਂ ਕਿ ਹਮੇਸ਼ਾ ਸਿਰਫ ਚੰਗਾ ਹੀ ਹੋਵੇ। ਅਜਿਹੀ ਸਥਿਤੀ ਦੇ ਵਿੱਚ ਇੱਕ ਵਿਅਕਤੀ ਨੂੰ ਹਮੇਸ਼ਾ ਨਿਮਰ ਰਹਿਣਾ ਚਾਹੀਦਾ ਹੈ ਤੇ ਜੋ ਕੁਝ ਵੀ ਉਸ ਕੋਲ ਹੈ, ਉਸ ਦੇ ਲਈ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ। ਆਪਣੀ ਦਮਦਾਰ ਬਾਡੀ ਦੇ ਨਾਲ ਇੰਟਰਨੈਟ ਤੇ ਮਿਸ ਇੰਡੀਆ ਨੇ ਮਚਾਇਆ ਤਹਿਲਕਾ। ਹੁਣ ਤੱਕ ਤੁਸੀਂ ਸਿਰਫ ਬਹੁਤ ਹੀ ਸਲਿਮ ਟ੍ਰਿਮ ਭਾਰਤੀ ਮਾਡਲਾਂ ਤੇ ਕੁੜੀਆਂ ਨੂੰ ਵੇਖਿਆ ਹੋਵੇਗਾ, ਜਿਨ੍ਹਾਂ ਨੇ ਮਿਸ ਇੰਡੀਆ ਦਾ ਖਿਤਾਬ ਜਿੱਤਿਆ ਹੈ, ਪਰ ਇੱਕ ਭਾਰਤੀ ਮਾਡਲ ਜੋ Body Builder ਹੈ, ਇਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਹਾਲ ਹੀ ਦੇ ਵਿੱਚ ਉਹਨਾਂ ਨੇ ਬ੍ਰਾਈਡਲ ਆਊਟਫਿਟ ਦੇ ਵਿੱਚ ਸ਼ੂਟ ਕਰਵਾਇਆ, ਜਿਸ ਕਾਰਨ ਉਹ ਲਾਈਮਲਾਈਟ ਦੇ ਵਿੱਚ ਆ ਗਈ। ਇਹ Body Builder ਮਾਡਲ ਦਾ ਨਾਂ Chitra Purshotam ਹੈ। ਹੁਣ ਲੋਕ ਉਸ ਬਾਰੇ ਜਾਣਨ ਦੇ ਲਈ ਐਕਸਾਈਟਡ ਨੇ। ਉਹ ਫਿਟਨੈਸ ਟ੍ਰੇਨਰ ਵੀ ਹੈ। ਉਹ ਕਈ ਮਿਸ ਇੰਡੀਆ ਖਿਤਾਬ ਵੀ ਜਿੱਤ ਚੁੱਕੀ ਹੈ। ਚਿੱਤਰਾ ਕੌਣ ਹੈ, ਉਹ ਕੀ ਕੰਮ ਕਰਦੀ ਹੈ, ਇੱਥੇ ਅਸੀਂ ਉਸ ਬਾਰੇ ਤੁਹਾਨੂੰ ਦੱਸਾਂਗੇ। ਇਹ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ Chitra Purshotam ਦੇ ਬ੍ਰਾਈਡਲ ਫੋਟੋ ਸ਼ੂਟ ਬਾਰੇ। ਇਸ ਫੋਟੋ ਸ਼ੂਟ ਦੇ ਵਿੱਚ ਉਸਦੇ ਪਤੀ ਕਿਰਨ ਵੀ ਨੇ, ਜਿਸ ਦੇ ਵਿੱਚ ਉਹ ਕਾਂਜੀਵਰਮ ਸਿਲਕ ਸਾੜੀ ਦੇ ਵਿੱਚ ਨਜ਼ਰ ਆ ਰਹੀ ਹੈ। ਇਸ ਪਹਿਰਾਵੇ ਵਿੱਚ ਉਹ ਆਪਣੇ ਜਲਵੇ ਦਿਖਾ ਰਹੀ ਹੈ। Chitra Purshotam ਦੇ ਇਸ ਲੁੱਕ ਦੇ ਮੁਕਾਬਲੇ ਕਈ ਪੁਰਸ਼ Body Builder ਫੇਲ ਹੋ ਗਏ। ਉਹ ਬਹੁਤ ਮਜ਼ਬੂਤ ਅਤੇ ਸਿਹਤਮੰਦ ਨਜ਼ਰ ਆ ਰਹੀ ਹੈ। ਉਸ ਦੇ ਹੱਥਾਂ ਤੇ ਬਣੇ ਟੈਟੂ ਉਸ ਦੇ ਸਰੀਰ ਨੂੰ ਹੋਰ ਵੀ ਆਕਰਸ਼ਕ ਬਣਾ ਰਹੇ ਨੇ। ਉਸ ਦੇ ਭਾਰੀ ਗਹਿਣੇ ਵੀ ਪਾਏ ਹੋਏ ਨੇ। Chitra Purshotam ਬੈਂਗਲੁਰੂ, ਕਰਨਾਟਕ ਦੀ ਵਸਨੀਕ ਹੈ। ਚਿੱਤਰਾ ਦੇ ਇੰਸਟਾ ਅਕਾਊਂਟ ਤੇ ਦੇਖਿਆ ਜਾ ਸਕਦਾ ਹੈ ਕਿ ਉਸਨੇ ਕਈ ਅਜਿਹੀਆਂ ਤਸਵੀਰਾਂ ਤੇ ਵੀਡੀਓ ਸ਼ੇਅਰ ਕੀਤੀਆਂ, ਜਿਨ੍ਹਾਂ ਦੇ ਵਿੱਚ ਉਹ ਆਪਣੀ ਬਾਡੀ ਫਲੌਂਟ ਕਰ ਰਹੀ ਹੈ।
Chitra Purushottam ਨੇ ਆਪਣੀ ਇੰਸਟਾ ਬਾਇਓ ਦੇ ਵਿੱਚ ਦੱਸਿਆ ਕਿ ਉਹ Miss India Fitness, Miss South India, Miss Karnataka, Miss Mayur Wodeyar ਅਤੇ ਮਿਸ ਬੈਂਗਲੁਰੂ ਦੇ ਖਿਤਾਬ ਜਿੱਤ ਚੁੱਕੀ ਹੈ। ਉਸ ਦਾ ਇੱਕ YouTube channel ਵੀ ਹੈ। Chitra Purushottam ਦੇ ਪਤੀ ਦਾ ਨਾਂ ਕਿਰਨ ਰਾਜ ਹੈ। ਉਹ ਅਕਸਰ ਆਪਣੇ ਪਤੀ ਦੇ ਨਾਲ ਤਸਵੀਰਾਂ ਸ਼ੇਅਰ ਕਰਦੀ ਰਹਿੰਦੀ ਹੈ ਤੇ ਉਸ ਨੂੰ ਆਪਣੀ ਲਾਈਫ ਲਾਈਨ ਕਹਿੰਦੀ ਹੈ। ਉਹਨਾਂ ਦੇ ਪਤੀ ਵੀ ਬ੍ਰਾਈਡਲ ਫੋਟੋ ਸ਼ੂਟ ਦੀ ਇੱਕ ਪੋਸਟ ਵਿੱਚ ਨੇ, ਜਿਸ ਨੂੰ ਸ਼ੇਅਰ ਕਰਦੇ ਹੋਏ ਇਸਨੇ ਲਿਖਿਆ ਕਿ ਮੇਰਾ ਸਭ ਤੋਂ ਵਧੀਆ ਹਿੱਸਾ ਤੁਸੀਂ ਹੋ। ਸੋ ਤੁਸੀਂ ਸੋਚ ਸਕਦੇ ਹੋ ਕਿ ਆਮ ਤੌਰ ਤੇ ਮਾਡਲਸ ਦੀ ਜੇ ਅਸੀਂ ਗੱਲ ਕੀਤੀ ਜਾਂਦੀ ਤਾਂ ਬਹੁਤ ਹੀ ਫਿੱਟ ਫਾਟ, ਸਲਿਮ ਟ੍ਰਿਮ, ਸੋਹਣੀਆਂ, ਫਿਗਰ ਪੱਖੋਂ ਵੀ ਬਹੁਤ ਕਮਾਲ ਦੀਆਂ ਮਾਡਲਸ ਹੁੰਦੀਆਂ ਨੇ, ਪਰ ਇਹ ਅਜਿਹੀ ਮਾਡਲ ਹੈ ਜਿਹੜੀ ਬਾਡੀ ਪੱਖੋਂ ਵੀ ਪੂਰੀ ਦਮਦਾਰ ਹੈ। ਸੋ ਇਹਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਖਾਸੀਆਂ ਵਾਇਰਲ ਹੋ ਰਹੀਆਂ ਨੇ। Mika Singh ਨੇ ਮਸ਼ਹੂਰ ਅਦਾਕਾਰਾ ਤੇ ਲਾਏ ਗੰਭੀਰ ਦੋਸ਼, ਫੈਨਸ ਦੇ ਵਿੱਚ ਮਚੀ ਤਰਥੱਲੀ। ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ Bipasha ਬਾਸੂ ਪਿਛਲੇ ਪੰਜ ਸਾਲਾਂ ਤੋਂ ਕਿਸੇ ਵੀ ਫਿਲਮ ਜਾਂ ਵੈਬ ਸੀਰੀਜ਼ ਦੇ ਵਿੱਚ ਨਜ਼ਰ ਨਹੀਂ ਆਈ। ਉਹਦੇ ਪ੍ਰਸ਼ੰਸਕ ਉਸ ਦੀ ਵਾਪਸੀ ਦਾ ਇੰਤਜ਼ਾਰ ਕਰ ਰਹੇ ਸਨ, ਪਰ ਹਾਲ ਹੀ ਦੇ ਵਿੱਚ ਇੱਕ ਗਾਇਕ mika singh ਨੇ Bipasha ਦੇ ਕਰੀਅਰ ਬਾਰੇ ਅਜਿਹਾ ਖੁਲਾਸਾ ਕੀਤਾ ਕਿ ਹਰ ਕੋਈ ਹੈਰਾਨ ਰਹਿ ਗਿਆ। Mika ਦਾ ਕਹਿਣਾ ਹੈ ਕਿ Bipasha ਦੇ ਕਰੀਅਰ ਦੇ ਵਿੱਚ ਰੁਕਾਵਟ ਉਸ ਦੇ ਕੰਮਾਂ ਦਾ ਨਤੀਜਾ ਹੈ। Bipasha ਬਾਸੂ ਨੂੰ ਆਖਰੀ ਵਾਰ ਦੋ ਹਜ਼ਾਰ ਉੱਨੀ ਦੇ ਵਿੱਚ ਵੈਬ ਸੀਰੀਜ਼ ਡੇਂਜਰਸ ਦੇ ਵਿੱਚ ਵੇਖਿਆ ਗਿਆ ਸੀ। ਉਦੋਂ ਤੋਂ ਹੀ ਉਹ ਵੱਡੇ ਪਰਦੇ ਤੇ ਗਾਇਬ ਹੈ। ਜਦੋਂ mika singh ਨੇ ਇਸ ਮੁੱਦੇ ਤੇ ਸਵਾਲ ਪੁੱਛਿਆ ਤਾਂ ਉਹਨਾਂ ਨੇ ਜੋ ਜਵਾਬ ਦਿੱਤਾ ਉਹ ਸਭ ਨੂੰ ਹੈਰਾਨ ਕਰ ਦੇਣ ਵਾਲਾ ਸੀ। Mika ਨੇ Bipasha ਦੇ ਨਾਲ ਆਪਣਾ ਤਜਰਬਾ ਸਾਂਝਾ ਕੀਤਾ ਤੇ ਕਿਹਾ ਉਸ ਦਾ ਕਰੀਅਰ ਅਚਾਨਕ ਰੁਕਣ ਦਾ ਕਾਰਨ ਉਸ ਦੀਆਂ ਆਪਣੀਆਂ ਗਲਤੀਆਂ ਨੇ। ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ mika singh ਨੇ ਦੱਸਿਆ ਕਿ ਉਹਨਾਂ ਨੇ ਇੱਕ ਫਿਲਮ ਬਣਾਈ ਸੀ ਜਿਸ ਦੇ ਵਿੱਚ Bipasha ਬਾਸੂ ਮੁੱਖ ਭੂਮਿਕਾ ਵਿੱਚ ਸੀ। ਇਸ ਫਿਲਮ ਦੌਰਾਨ ਉਸ ਦਾ ਅਨੁਭਵ ਬਹੁਤ ਹੀ ਕੌੜਾ ਸੀ। Mika ਨੇ ਖੁਲਾਸਾ ਕੀਤਾ ਕਿ Bipasha ਨੇ ਫਿਲਮ ਪ੍ਰੋਜੈਕਟ ਵਿੱਚ ਸ਼ਾਮਲ ਹੋਣ ਤੋਂ ਬਾਅਦ ਅਚਾਨਕ ਬਹੁਤ ਸਾਰਾ ਡਰਾਮਾ ਰਚਨਾ ਸ਼ੁਰੂ ਕਰ ਦਿੱਤਾ। ਉਸਨੇ ਆਪਣੀ ਭੂਮਿਕਾ ਬਾਰੇ ਕਈ ਸਵਾਲ ਖੜ੍ਹੇ ਕੀਤੇ ਅਤੇ ਫਿਲਮ ਦੇ ਵਿੱਚ ਕੰਮ ਕਰਨ ਲਈ ਕਈ ਸ਼ਰਤਾਂ ਰੱਖੀਆਂ। Mika singh ਅਨੁਸਾਰ ਫਿਲਮ ਦਾ ਬਜਟ ਸ਼ੁਰੂ ਵਿੱਚ ਚਾਰ ਕਰੋੜ ਸੀ, ਪਰ Bipasha ਦੇ ਸ਼ਾਮਲ ਹੋਣ ਤੋਂ ਬਾਅਦ ਇਹ ਵੱਧ ਕੇ ਚੌਦਾਂ ਕਰੋੜ ਹੋ ਗਿਆ ਸੀ, ਜਿਸ ਕਾਰਨ ਉਸ ਨੂੰ ਵਿੱਤੀ ਸੰਕਟ ਦਾ ਸਾਹਮਣਾ ਕਰਨਾ ਪਿਆ। Mika singh ਨੇ ਕਿਹਾ ਕਿ Bipasha ਦੇ ਨਾਲ ਸ਼ੂਟਿੰਗ ਦੌਰਾਨ ਸਭ ਤੋਂ ਵੱਡੀ ਸਮੱਸਿਆ ਸੀ ਉਸ ਦਾ ਗੁੱਸਾ। ਫਿਲਮ ਦੇ ਵਿੱਚ ਰੋਮਾਂਟਿਕ ਸੀਨ ਸਨ, ਜਿਨ੍ਹਾਂ ਦੇ ਵਿੱਚ ਚੁੰਮਣ ਦੇ ਸੀਨ ਵੀ ਸਨ, ਪਰ Bipasha ਨੇ ਉਹਨਾਂ ਨੂੰ ਕਰਨ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਇਲਾਵਾ ਉਹ ਸੈੱਟ ਤੇ ਆਪਣੀ ਸਿਹਤ ਖਰਾਬ ਦਾ ਬਹਾਨਾ ਬਣਾਉਣ ਲੱਗ ਪਏ। Mika singh ਅਨੁਸਾਰ ਜਦੋਂ ਨਿਰਮਾਤਾਵਾਂ ਕੋਲ ਕੋਈ ਕੰਮ ਨਹੀਂ ਹੁੰਦਾ ਤਾਂ ਉਹ ਹਮੇਸ਼ਾ ਆਪਣੀ ਬਦਕਿਸਮਤੀ ਨੂੰ ਕੋਸਦੇ ਨੇ, ਪਰ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਉਹਨਾਂ ਨੂੰ ਮਿਲਣ ਵਾਲੇ ਮੌਕਿਆਂ ਦੀ ਕਦਰ ਕਰਨੀ ਚਾਹੀਦੀ ਹੈ। Mika singh ਨੇ ਇਹ ਵੀ ਕਿਹਾ ਕਿ Bipasha ਨੂੰ ਇੰਡਸਟਰੀ ਦੇ ਵਿੱਚ ਆਉਣਾ ਚਾਹੀਦਾ ਹੈ ਅਤੇ ਨਿਰਮਾਤਾਵਾਂ ਅਤੇ ਉਹਨਾਂ ਲੋਕਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਜੋ ਉਸ ਨੂੰ ਕੰਮ ਦਿੰਦੇ ਨੇ, ਕਿਉਂਕਿ ਉਹ ਲੋਕ ਉਸ ਲਈ ਰੱਬ ਤੋਂ ਘੱਟ ਨਹੀਂ ਹਨ। Mika ਦਾ ਮੰਨਣਾ ਹੈ ਕਿ ਜੇਕਰ Bipasha ਧਰਮਾ ਪ੍ਰੋਡਕਸ਼ਨ ਵਰਗੀ ਵੱਡੀ ਕੰਪਨੀ ਵਿੱਚ ਕੰਮ ਕਰ ਰਹੀ ਹੁੰਦੀ ਤਾਂ ਇਸ ਤਰ੍ਹਾਂ ਦੇ ਗੁੱਸੇ ਨਾ ਦਿਖਾਉਂਦੀ। ਉਸਨੇ ਇਹ ਵੀ ਕਿਹਾ ਕਿ ਉਸ ਨੂੰ ਆਪਣਾ ਕੰਮ ਬਹੁਤ ਪਸੰਦ ਹੈ ਅਤੇ ਇਹੀ ਉਸ ਦੀ ਸਫਲਤਾ ਦਾ ਕਾਰਨ ਹੈ। Mika ਨੇ ਉਦਾਹਰਨ ਦਿੱਤੀ ਕਿ ਉਹ ਸ਼ੂਟ ਲਈ ਸਮੇਂ ਸਿਰ ਪਹੁੰਚਣ ਦਾ ਪੂਰਾ ਧਿਆਨ ਰੱਖਦਾ ਹੈ ਤੇ ਇਸ ਕਾਰਨ ਉਹ ਅੱਜ ਵੀ ਇੰਡਸਟਰੀ ਵਿੱਚ ਸਫਲ ਹੈ।